ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਪੁੱਤਰ ਦੀ ਦਾਤ ਬਖਸ਼ੀ ਹੈ ਜੀ। ਤੇ ਚੱਲੇ ਅੱਜ ਅਸੀਂ ਮਿਲਣ ਹਸਪਤਾਲ 'ਚ ਹਲੇ, ਤੇ ਵੀਡੀਓ 'ਚ ਦੱਸਦਾ ਰਹੂੰਗਾ ਕਿਹਦੇ ਪੁੱਤਰ ਦੀ ਦਾਤ ਬਖਸ਼ੀ ਹੈ। ਦੇਖਦੇ ਰਹੋ ਵੀਡੀਓ, ਵੀਡੀਓ 'ਚ ਆਪਾਂ ਕਲੀਅਰ ਕਰਾਂਗੇ ਸਾਰੀਆਂ ਗੱਲਾਂ ਬਾਤਾਂ। ਸਾਰੇ ਤਿਆਰ ਨੇ, ਮੈਡਮ ਜੀ, ਮਹਿਕ ਵੀ, ਮਹਿਕ ਹੁਣੀ ਕਾਲਜ ਦਾ। ਅੱਜ ਮੈਂ ਸਵੇਰ ਦੇ ਨੇ ਬਹੁਤ ਕੰਮ ਕਰ ਲਏ ਤੇ ਹੁਣ ਬਲੌਗ ਸ਼ੁਰੂ ਕੀਤਾ। ਉਹ ਵੀਡੀਓ ਉਹ ਵੀ ਦਿਖਾਊਂਗਾ ਵੀਡੀਓ ਦੇ ਐਂਡ ਵਿੱਚ ਮੈਂ ਕਿਆ ਕੰਮ ਕਰਨ ਲੱਗਿਆ। ਉਹ ਸਮਾਨ ਆ ਗਿਆ ਪਿਆ, ਉਹ ਦਿਖਾਉਂਦੇ। ਚਲੋ ਵੀ ਚੱਲੀਏ ਫਿਰ।
ਹਾਂਜੀ।
ਮੈਂ ਕਾਲਜ ਆਇਆ ਆ, 1:30 ਹੋ ਚੱਲਿਆ, 1:30 ਮਿੰਟ ਹੋ ਗਏ। ਇਹਨੂੰ ਆਪਾਂ ਕਹਿ ਦਿੰਦੇ ਆ ਡੇਢ, ਡੇਢਾ ਹੋ ਗਿਆ, ਡੇਢਾ। ਚਲੋ ਬਈ, ਅੱਜ ਦਿਨ ਚੜ੍ਹਿਆ ਐਨਕਾਂ ਲਾਉਣੇ ਵਾਲਾ, ਪੂਰੀ ਬਾਹਰ ਧੁੱਪ ਨਿਕਲੀ ਹੋਈ ਹੈ। ਤੁਸੀਂ ਬੈਠੋ ਪਿੱਛੋਂ, ਮੈਂ ਥੋੜ੍ਹਾ ਸਮਾਨ ਚੱਕਣਾ ਮੈਂ। ਪਿੱਛੇ ਬਹਿ ਜਾਓ। ਮੈਂ ਨਾ ਅੱਡੇ ਤੋਂ ਉਤਰ ਕੇ ਥੋੜ੍ਹੇ ਪੈਸੇ ਉਧਾਰੇ ਲਿੱਤੇ ਤੇ ਕਿਸੇ ਤੇ, ਅੱਜ ਉਹਦਾ ਹਿਸਾਬ ਕਿਤਾਬ ਜਿਹਾ ਕਰਨਾ ਤੇ ਭੁੱਲ ਜਾਂਦਾ ਬੰਦਾ। ਮੈਨੂੰ ਲੱਗੀ ਹੋਈ ਆ ਭੁੱਖ, ਪੈਸੇ ਮੈਂ ਕੱਢ ਲਏ, ਤਲਿਆ ਹੋਇਆ ਕੁਝ ਖਾਣਾ ਨਹੀਂ, ਕੁਝ ਵਧੀਆ ਚੀਜ਼ ਖਾਈਏ ਕੋਈ, ਦੇਖਦੇ। ਮੈਂ ਪਿੰਡ 'ਚ ਹੁਣ ਗੱਡੀ ਬਾਹਰ ਕੱਢੀ, ਪਿੰਡ ਵਾਲੇ ਮੇਰੇ ਕਨੇ ਦੇਖ ਰਹੇ ਤੇ ਵੀ ਗੱਡੀ 'ਚ ਐਨਕਾਂ ਲਾਉਣ ਦਾ ਕਿਆ ਮਤਲਬ ਹੈ, ਕਿਹੜੇ ਹਵਾ ਵੱਜਦੀ ਹੈ। ਮੇਰੇ ਬਾਈ ਐਨਕਾਂ ਪਰ 3800 ਰੁਪਏ ਲੱਗਿਆ ਹੋਇਆ। ਹੁਣ ਲੋਕਾਂ ਨੇ ਕਹਿਣਾ ਇਹ ਪੈਸੇ ਵੀ ਦੱਸਦੇ, 3800 ਰੁਪਏ ਲੱਗਿਆ ਹੈ। ਵਧੀਆ ਐਨਕਾਂ ਲੱਤੀਆਂ, ਅੱਖਾਂ ਨਾਲ ਕੋਈ ਉਹ ਨਹੀਂ ਕਰਦਾ ਹੈ। ਆਹ ਡੱਬਾ, ਹਾਂ, ਇੱਥੇ ਮੈਂ ਇੱਥੇ ਲਾ ਕੇ ਲਾ ਲਾ ਡੱਬਾ। ਮੈਂ ਜੀ ਮੇਰਾ ਸਮਾਨ ਆ ਗਿਆ, ਇਹ ਘਰਾਂ ਜਿਹੜੇ ਦੇ
ਲਓ ਜੀ, ਸ਼ੀਰਾ ਜੀ ਨੂੰ ਸਮਾਨ ਦੇ ਦਿੱਤਾ।
ਸ਼ੁਕਰੀਆ ਜੀ। ATM ਕਿਹੜਾ? ATM, ਆਹ ATM ਹੈ।
ATM ਚੱਲਣਾ ਨਹੀਂ ਹੈਗਾ।
ਹੈਂ?
ਸਰਵੇ ਨਹੀਂ ਚੱਲਦਾ ਸਵੇਰ ਦਾ।
ਆ ਸਵੇਰ ਦਾ ਡਾਊਨ ਆ ਬਾਈ, ਸਾਰੇ ਪਾਸੇ ਬੰਦ ਆ।
ਕਿਆ ਹੋਇਆ ਭਾਜੀ, ਨੈਟ ਨਹੀਂ ਚੱਲਦਾ।
ਸਾਰੇ ਪਾਸੇ ਹੀ ਬੰਦ ਆ, ਰੋਪੜ ਹੀ ਬੰਦ, ਸਾਰੇ ਪਾਸੇ।
ਕੁਛ ਹੋਇਆ ਤਾਂ ਹੀ ਹੈ।
ਮੇਰੇ ਤੇ ਪਿੱਛੇ ਪੁੱਛੀ ਜਾਂਦੀ ਵੀ ਡੱਬੇ 'ਚ ਕਿਆ, ਡੱਬੇ 'ਚ ਕਿਆ, ਜਿਹੜਾ ਪਿੱਛੇ ਲੈਂਦਾ ਆਹ।
ਇਹ ਵਾਲਾ।
ਇਹ ਵਾਲਾ, ਇਹਦੇ ਵਿੱਚ ਉਹੀ ਆ ਜਿਹੜੇ ਕੁਲਫੀਆਂ ਜਮਾਉਣੇ ਵਾਲਾ।
ਕਿਆ ਚੀਜ਼? ਹਾਏ ਓਏ, ਮੈਂ ਮਰ ਜਾ।
ਦੇਖਿਆ, ਤੈਂ ਕਾਹਨੂੰ ਮਰਨਾ, ਮਰੇ ਤੇਰੇ ਦੁਸ਼ਮਣ।
ਅਚਾਰ ਪਾਉਣਾ ਇੰਨੇ ਦਾ?
ਉਹ ਨਹੀਂ, ਮੈਂ ਕੱਲ੍ਹ ਆਰਡਰ ਕੈਂਸਲ ਕਰਨ ਲੱਗਿਆ ਤਾ ਇਹ।
ਲੈ।
ਉਹ ਲਾਡੀ ਭਾਜੀ ਕਹਿੰਦਾ ਮੈਨੂੰ ਮੇਰੇ ਵਾਸਤੇ ਮੰਗਾ ਦੇ ਫਿਰ। ਮੈਂ ਫਿਰ ਕਰਿਆ ਨਹੀਂ, ਕੈਂਸਲ ਪਾ ਦੇਣਾ ਤਾਂ ਕੱਲ੍ਹ ਉਹ ਰਿਟਰਨ ਪੈ ਅਕਾਊਂਟ 'ਚ ਆ ਜਾਣੇ ਤੇ ਪੈਸੇ। ਲਾਡੀ ਕਹਿੰਦਾ ਮੈਂ ਲੈਣੇ ਆ, ਮੈਂ ਭਾਈ ਤੇਰੇ ਵਾਸਤੇ, ਤੂੰ ਲੈ ਜਾ ਫਿਰ। ਉਹਨੂੰ ਹੁਣ ਉਹ ਲੈ ਜਾਊਗਾ। ਨਹੀਂ ਤਾਂ ਪੁੱਛਦਾ ਵੀ।
ਮੈਂ ਕਹੀ ਜਾਨੀ ਪੱਤ ਵਰਗੀ ਚੀਜ਼ ਆ ਕੋਈ ਲੈ।
ਆ ਦੂਜਾ ਜਿਹੜਾ ਦੂਜਾ ਉਹ ਬੀਜ ਆ। ਹਾਂ, ਦਿਖਾਈ ਮਾੜਾ ਜਿਹਾ। ਪਰ ਆਪਣੇ ਪੈਸੇ ਹੁੰਦੇ ਤਾਂ ਹੈ ਨਹੀਂ, ਦੇਈ ਤੇ ਫੜੇ। ਇਹਦੇ ਵਿੱਚ ਬੀਜ ਆ, ਇਹ ਘਾਹ ਦਾ ਬੀਜ ਆ। ਦੇਖਦੇ ਆ ਵੀਡੀਓ ਕੱਢ ਕੇ ਇਹਦੀ ਕਿੱਦਾਂ ਲਾਏ ਆ, ਕਿੱਦਾਂ ਹੁੰਦੇ ਆ ਇਹ। ਹੁਣ ਥੋੜ੍ਹੇ ਹੋਰ ਮਹੀਨੇ ਕੁ ਤੱਕ ਥੋੜ੍ਹਾ ਹੋਰ, ਜਦ ਕੋਰਾ ਪੈਣਾ ਬੰਦ ਹੋ ਜਾਊਗਾ, ਫਿਰ ਇਹਨੇ ਹੋਣਾ।
ਮਹੀਨੇ ਕੁ ਤੱਕ।
ਹਾਂ, ਮਹੀਨੇ ਕੁ ਤੱਕ। ਆਹ ਲੈ ਫੜ।
ਪਤਾ ਗੱਲ ਕਿਆ ਹੋਈ, ਅੱਜ ਨੈੱਟ ਸਾਰੇ ਬੰਦ ਹੈ, ATM ਵੀ ਸਾਰੇ ਬੰਦ ਹੈ। ਤੇ ਮੈਂ ਪੈਸੇ ਜਿਹਦੇ ਜਿਹਦੇ 500, 501 ਤੋਂ ਲੱਤਾ, 501 ਤੋਂ ਲੱਤਾ ਦਾ ਉਧਾਰੇ ਦੇਣੇ, ਤੇ ਹੁਣ ਬਟੂਏ 'ਚ ਰੁਪਈਆ ਪਿਆ ਤਾਂ 1000 ਏ। ਫਿਰ ਮੈਂ ਪਹਿਲਾਂ ਤਾਂ ਦੇ ਦਿੱਤੇ, ਜਦ ਮੈਂ ਗੱਡੀ ਜਾ ਕੇ ਬੈਠਿਆ, ਕਹਿੰਦੇ ਉਹ ਜਿਹੜਾ ਆਪਣਾ ਜਦੋਂ ਮੈਂ ਸਟਾਰਟ ਕੀਤਾ ਹੈ ਮੁੰਡਾ ਹੋਇਆ, ਉਹਨੂੰ ਵੀ 500 ਰੁਪਏ ਦੇਣਾ। ਮੈਂ ਕਿਹਾ ਜੀ ATM ਨਾ ਚੱਲਿਆ, ਬੇਇੱਜ਼ਤੀ ਹੋ ਜਾਣੀ ਫਿਰ। ਫਿਰ ਮੈਂ ਕਿਹਾ, ਇਹ ਮੇਰੇ 500 ਰੁਪਏ ਵਾਪਸ ਤੁਹਾਨੂੰ ਫਿਰ ਦਿੰਦਾ ਮੈਂ।
ਆ ਕੇ ਦੇ ਦਿਓ।
ਆ ਕੇ ਦੇਖ ਲਓ, ਜੇ ਆ ਕੇ ATM ਦੇਖ ਚੱਲਦੇ ਹੋਏ ਤਾਂ ਕਢਾ ਲਾਂਗੇ, ਨਹੀਂ ਫਿਰ ਅੱਜ ਸਰਵਰ ਡਾਊਨ ਹੈ ਕਹਿੰਦੇ ਬੈਂਕਾਂ ਦਾ, ਐਂ ਦੱਸਦੇ ਆ। ਬਾਕੀ
ਫਸਣੇ ਵਾਲਾ ਹੀ ਕੰਮ ਹੈ ਫਿਰ ਸਰਵਰ ਡਾਊਨ ਦਾ।
ਯਾਰ ਮੇਰੇ ਸਵੇਰੇ ਮੈਂ ਪੈਸੇ ਪੇ ਕੀਤੇ ਆ, ਉਹ ਗੂਗਲ ਪੇ ਵਗੈਰਾ ਤਾਂ ਚੱਲ ਰਹੇ ਆ।
ਹਾਂ। ਨੈਟ ਵੀ ਨਹੀਂ ਸਵੇਰ ਦਾ ਚੱਲਦਾ।
ਨੈਟ ਵੀ ਨਹੀਂ ਚੱਲ ਰਿਹਾ ਘਰਾਂ ਸਾਡੇ ਵੀ ਨਹੀਂ ਚੱਲ ਰਿਹਾ। ਮੈਂ ਕਿਹਾ ਪਹਿਲਾਂ ਕੁਝ ਖਾ ਪੀ ਲਈਏ, ਬਾਕੀ ਕੰਮ ਬਾਅਦ ਵਿੱਚ ਸਾਰੇ। ਲਓ ਜੀ, ਹੁਣ ਅਸੀਂ ਪੁੱਜ ਗਏ ਹਾਂ ਕੁਰਾਲੀ। ਕੁਰਾਲੀ ਆ ਗਏ ਆ ਤੇ ਇੱਥੇ ਹਸਪੀਟਲ ਕਿਹੜਾ? ਗੁਪਤਾ?
ਹਾਂਜੀ।
ਗੁਪਤਾ ਹਸਪੀਟਲ, ਉੱਥੇ ਜਾਣਾ ਹੁਣ ਅਸੀਂ। ਇੱਥੇ ਜੇ ਜਾ ਕੇ ਕਿਤੇ ਗੁਪਤਾ, ਗੁਪਤਾ ਅੱਗੇ, ਅੱਗੇ, ਅੱਗੇ ਆ। ਤੇ ਬੋਰਡ ਲੱਗਿਆ ਹੋਇਆ ਨਾ, ਬੋਰਡ ਆ ਸਾਰਾ ਮੂਹਰੇ ਹੈ ਨਾ?
ਹਾਂਜੀ, ਹਾਂਜੀ।
ਮੂਹਰੇ ਬੋਰਡ ਲੱਗਿਆ ਹੋਇਆ। ਆਇਆ ਸੀ ਮੈਂ, ਕਦੋਂ ਆਇਆ ਸੀ ਚੇਤੇ ਨਹੀਂ ਮੇਰੇ, ਆਇਆ ਇੱਕ ਵਾਰੀ ਮੈਂ ਇੱਥੇ।
ਆਏ ਸੀ?
ਉਹ ਲੱਗਿਆ ਸਾਹਮਣੇ। ਇਹ ਆਹ ਦੇਖ ਲੱਗਾ ਗੁਪਤਾ।
ਉਹ ਅੱਗੇ
ਗੁਪਤਾ, ਹਾਂ, ਗੁਪਤਾ ਹਸਪਤਾਲ।
ਚੱਲ ਮੈਂ ਕਿਹਾ ਅੱਗੇ, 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 ਅੱਗੇ।
ਚੱਲ, ਚੱਲ ਅੱਗੇ।
ਅੱਗੇ ਉਹ ਜਿੱਥੇ ਮੋਟਰਸਾਈਕਲ ਨਿਕਲਿਆ।
ਜਿੱਥੇ ਮੋਟਰਸਾਈਕਲ ਨਿਕਲਿਆ, ਉੱਥੇ ਨੂੰ ਲੈ ਚੱਲ। ਇਹ ਇੱਥੇ ਨੂੰ। ਭਾਈ ਮਾਸੀ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਸਾਰਿਆਂ ਨੂੰ, ਹਾਂ, ਤਾਇਆ ਨੂੰ, ਹਾਂ। ਵੀਰ ਨੂੰ, ਸਾਰਿਆਂ
ਇੱਧਰ ਵੀਰ, ਇੱਧਰ ਮੈਂ ਤਾਇਆ, ਇੱਧਰ ਤਾਈ ਜੀ। ਇਹ ਕਿਆ ਚੱਕਰ ਆ, ਪੈਸੇ ਦੇਣ ਲੱਗੇ ਤੁਸੀਂ ਦਿੰਦੇ ਹੁੰਦੇ ਆ? ਅੱਛਾ, ਸਮਾਨ ਮੰਗਾਇਆ। ਦਿਖਾਉਂਦੇ ਭਾਈ ਮੁੰਡੇ ਵੀ ਬਾਅਦ ਚ ਦਿਖਾਉਂਦੇ ਆ। ਇਹ ਭਾਈ ਛੋਟਾ ਜਿਹਾ।
ਮਨਪ੍ਰੀਤ ਕੀ ਤਾਰ ਤੋਂ ਇੱਕ ਨਹੀਂ ਖਾਂਦੇ, ਦੇਖੋ। ਮੈਂ ਹੱਥ ਵਾਲਿਆ ਮੈਂ ਫੜ ਕੇ ਤਾਰ ਦੇ।
ਬਹੁਤ ਦਿਖਦਾ।
ਸਾਨੂੰ ਘੰਟਾ ਹੋ ਗਿਆ ਇਹਨੂੰ, ਸੁੱਤਾ ਹੀ ਪਿਆ ਜਿੱਦਾਂ।
ਹਾਂ, ਸੁੱਤਾ ਹੀ ਪਿਆ ਜਿੱਦਾਂ।
ਖੋਲਿਆ ਕਿ?
ਨਹੀਂ, ਖੁੱਲੇ ਨਹੀਂ ਹਾਲੇ ਤੱਕ।
ਹਾਂ, ਛਾਵਾਂ ਕਰ ਫਿਰ ਇਹਨੂੰ ਚਾਉਂਦੀ ਜੀ ਤੇ ਹੱਥ।
ਨਾ, ਸੁੱਤਾ ਹੀ ਪਿਆ।
ਸੁੱਤਾ ਹੀ ਪਿਆ।
ਖੁੱਲੇ, ਹਿੱਲਿਆ, ਹਿੱਲਿਆ ਹੁਣ ਥੋੜਾ ਜਿਹਾ। ਕਰੀ ਹਲਚਲ ਜੀ।
ਉਹ ਤਾਂ ਸੁੱਤਾ ਹੀ ਹੈ।
ਹੁਣ ਇਹਨਾਂ ਦਿਨਾਂ 'ਚ 20 ਘੰਟੇ ਸੌਣਾ, 4 ਘੰਟੇ ਜਾਗਦੇ ਹੁੰਦੇ ਬੱਚੇ।
ਹਾਂਜੀ, ਹਾਂ, ਕਿਹਨੇ ਕਰਦੇ ਬਸ।
ਹਾਂ।
ਬਸ ਜਦ ਉੱਠਣਾ ਦੇ ਭੁੱਖ ਜੀ ਲੱਗ ਜਾ।
ਲੈ ਭਾਈ।
ਹਮਨੇ ਵੀ ਤਾਂ ਟੌਫੀ ਜਾ ਕੇ ਕਰਨੇ ਇਕੱਠੇ ਹੋ ਕੇ ਕਰਨੀ।
ਉਹਦਾ ਕਰਦਾ ਹੈ।
ਅੱਜ ਐਂ ਹੋਇਆ, ਮੈਂ ਨਾ ਆਉਂਦਾ ਹੁੰਦਾ, ਅੱਜ ATM ਬੰਦ ਹੋਏ ਹੋਏ ਸਾਰੇ। ਮੈਂ ਕਿਸੇ ਦੇ ਰਸਤੇ 1000 ਰੁਪਏ ਦੇਣੇ ਤਾਂ ਘਰਾਂ ਵੀ 1000 ਰੁਪਏ ਪਿਆ ਤਾ, ਉਹ ਤਾਂ ਫਿਰ ਫੜੇ, ਮੈਂ ਕਿਹਾ ਪੈਸੇ ਤਾਂ ਬਤਾ ਦੇ ਮੁੰਡੇ ਨੂੰ ਦੇਣੇ, ਮੈਂ 500 ਰੁਪਇਆ ਰਸਤੇ ਵਿੱਚ। ਉਹਨੇ ਕਿਹਾ ਮੈਂ ਫਿਰ ਫੋਨ ਕਰਾਂ, ਮੈਂ ਕਿਹਾ ਪਹਿਲਾਂ 500 ਫੜਾ ਕੇ ਜਾ ਯਾਰ ਫਿਰ। ਮੈਂ ਕਿਹਾ ਇੱਕ ਤਾਂ 300 ਅੱਜ
ਅਜੇ ਬੈਂਕ ਵਗੈਰਾ ਕੁਛ ਨਹੀਂ ਚੱਲਦਾ।
ਅੱਜ ਚੱਲ ਨਹੀਂ ਰਿਹਾ, ਸਰਵਰ ਡਾਊਨ ਹੋਇਆ ਹੋਇਆ ਸਾਰੇ ਪਾਸੇ।
ਅੱਜ ਨਹੀਂ ਗਿਆ ਗੱਲ ਕਾਹਤੇ ਬੰਦ ਜੀ?
ਨੈਟ ਨਹੀਂ ਚੱਲ ਰਹੇ ਹੁਣ ਨੈਟ ਕਰਕੇ।
ਪਤਾ ਨਹੀਂ ਕੀ ਚੱਕਰ ਹੋਇਆ ਹੋਇਆ ਅੱਜ। ਚੱਲੀਏ ਫਿਰ, ਚਲੋ ਵੀ ਚੱਲੀਏ। ਲੈ ਭਾਈ,
ਬੱਲੇ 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 ਤਾਈ ਜੀ ਤੇ ਉਹ ਥੋੜਾ ਘੱਟ ਵਜੇ ਉਹ ਤੇਰੇ ਪਟਾਕੇ ਵਾਤੇ ਪੂਰੇ ਵਾਤੇ ਵਾਗੇ।
ਉਹ ਦਾਦੀ ਨੂੰ ਦਾਦੀ ਨੂੰ।
ਇਹ ਨਾ ਥੋੜਾ ਜਿਹਾ ਸੈਨੀਟਾਈਜ਼ ਕੋਈ ਬੰਦਾ ਹੁੰਦਾ ਨਾ, ਮਾੜਾ ਜਿਹਾ ਹੱਥ ਜਿਹਾ ਸਾਫ਼ ਕਰਵਾ ਦੇ ਕਰੋ ਕੋਈ ਵੀ ਮਾੜਾ ਕਹਿ ਦੇ, ਮਾੜਾ ਮਾੜਾ ਲਵਾ ਦੇ ਕਰੋ ਮਾੜਾ ਜਿਹਾ।
ਹਾਂਜੀ, ਪਿਆ ਤਾਂ ਹੈ ਜੀ, ਉਹ ਲਿਆਂਦਾ ਵਾ ਪਿਆ ਤਾਂ ਲੱਭ ਲੈਂਦੇ ਜੀ। ਹਾਂਜੀ ਹਾਂ, ਆ ਨੀਚੇ ਰੱਖੋ ਭੈਣ, ਨੀਚੇ ਉੱਪਰ ਨੂੰ ਹੋ ਕੰਬਲ ਜੀ।
ਹਾਂ ਹਾਂ ਹਾਂ, ਕੋਈ ਮਾੜੇ ਹੱਥ ਜਿਹਾ ਸਾਫ਼ ਜਿਹਾ ਕਰਵਾ ਦੇ, ਕਿਉਂਕਿ ਛੋਟਾ ਬੱਚਾ ਜ਼ਿਆਦਾ ਕੈਚ ਕਰਦਾ ਚੀਜ਼ਾਂ, ਇਮਿਊਨਿਟੀ ਇੰਨੀ ਸਟਰੋਂਗ ਨਹੀਂ ਨਾ ਹੁੰਦੀ ਹੈਗੀ। ਚਲੋ ਠੀਕ ਠੀਕ ਹੈ ਮਾਸੀ ਫਿਰ।
ਹਾਂ, ਠੀਕ ਹੈ, ਠੀਕ ਹੈ, ਠੀਕ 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 ਹੈ, ਚਲੋ ਫੇਰ
ਠੀਕ
ਚੱਲ ਚੰਗਾ ਫਿਰ, ਚੰਗਾ ਭਾਬੀ।
ਮਾਰਿਓ ਗੇੜਾ। ਆ ਚੱਕ ਕੇ ਲੈ ਜਾ।
ਲਓ ਜੀ, 900 ਦੀ ਮਠਿਆਈ ਆ ਗਈ, 500 ਅਸੀਂ ਦੇ ਕੇ ਆਏ ਆ। ਘਾਟੇ ਵਾਲਾ ਸੌਦਾ ਰਿਹਾ ਫਿਰ ਤਾਂ ਭਾਈ।
ਨਹੀਂ, 500 ਮੈਂ ਨਹੀਂ ਤੂੰ ਦੇਣਾ।
ਸਾਡੇ ਸਾਰੇ ਚਾਚੇ ਤਾਇਆਂ ਨੂੰ ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਸਾਰੇ ਚਾਚੇ ਤਾਇਆਂ ਨੂੰ, ਸਰਬਜੀਤ ਰਾਂ ਦੇ ਆਪਣੇ ਸਾਰਿਆਂ ਨੂੰ ਮਠਿਆਈ ਦੇ ਡੱਬੇ ਦੇ ਦਿੱਤੇ ਇੱਕ ਇੱਕ। ਕਹਿੰਦਾ ਸਭ ਦੇ ਦੇਣੇ ਭਾਈ। ਮੈਂ ਕੋਈ ਨਹੀਂ। ਇਹ ਸੀ ਭਾਈ ਮੇਰੀ ਮਾਸੀ ਦੇ ਪੋਤਾ ਹੋਇਆ ਤੇ ਮੇਰੇ ਮਾਸੀ ਦਾ ਮੁੰਡਾ ਜਿਹੜਾ ਕਾਲਾ, ਜਿਹੜਾ ਕਈ ਵਾਰ ਆਇਆ ਵੀਡੀਓ ਦੇ ਵਿੱਚ, ਵਿਆਹ ਨੂੰ ਵੀ ਸੀ ਬਣਾਈ ਸੀ ਵੀਡੀਓ ਤੇ ਬਹੁਤ ਸਾਰੇ ਚਾਅ ਤੇ ਬਹੁਤ ਸਾਰਾ ਜ਼ਿਆਦਾ ਕਰਦੇ। ਕੱਲ੍ਹ ਜਿਹਨੇ ਕੱਲ੍ਹ ਹੋਇਆ ਸੀ, ਕੱਲ੍ਹ ਮੇਰੇ ਕੋਲ ਟਾਈਮ ਨਹੀਂ ਹੈਗਾ, ਨਹੀਂ ਜਾਂਦੇ ਜਾਂਦੇ ਗੇੜਾ ਮਰਦਾ। ਫਿਰ ਮੈਂ ਸੋਚਦਾ ਚੱਲ ਮੈਂ ਕਿਹਾ ਨੂੰ ਸਾਰਿਆਂ ਨੂੰ ਲੈ ਜਾਊਂਗਾ ਮੈਂ ਕਿਹਾ ਨਾਲ। ਠੀਕ ਹੈ ਜੀ।
ਹਾਂਜੀ ਹਾਂ,
ਹੁਣ ਮਾਸੀ ਨੇ ਅਸੀਂ ਵੀਡੀਓ ਦੇਖਿਆ, ਬਹੁਤ ਗਿੱਧੇ ਗੁੱਧੇ ਪਾਏ ਇਹਨਾਂ ਨੇ ਭਾਈ। ਵੀਡੀਓ 'ਚ ਦਿਖਾਈਆਂ ਵੀ ਆ ਦੇਖੋ, ਪਹਿਲਾਂ ਘਰਾਂ ਗਿੱਧਾ ਪਾਇਆ ਹੋਇਆ ਇੱਥੇ, ਚਲੋ ਆਪਣੇ ਜੋ ਚਾਅ ਹੁੰਦਾ ਹੀ ਆ ਭਾਈ।
ਚਾਅ ਹੁੰਦਾ ਹੀ ਹੈ।
ਚਲੋ ਮਹਾਰਾਜ ਭਾਈ ਸੁੱਖੀ ਸਾਂਦੀ ਰੱਖੇ। ਮੈਂ ਹੁਣ ਕਦੋਂ ਕਹਿ ਕੇ ਆਇਆ ਵੀ ਥੋੜ੍ਹਾ ਜਿਹਾ ਕੋਈ ਬੰਦਾ ਹੁੰਦਾ ਮਾੜਾ ਜਿਹਾ ਸੈਨੀਟਾਈਜ਼ਰ ਨਾਲ ਹੱਥ ਹੁੱਥ ਧਵਾ ਦੇ ਕਰੋ, ਥੋੜ੍ਹੀ ਜਿਹੀ ਸਫਾਈ ਦਾ ਵੀ ਖਿਆਲ ਰੱਖੋ ਬੱਚੇ। ਠੀਕ ਹੈ ਜੀ, ਤੇ ਚੱਲੀਏ ਹੁਣ।
ਹਾਂਜੀ ਹਾਂ,
ਸਾਨੂੰ ਇੱਕ ਹੋਰ ਥੋੜ੍ਹਾ ਜਿਹਾ ਕੰਮ ਆ ਇੱਕ, ਤੇ ਅਸੀਂ ਦੋ ਤਿੰਨ ਆਪਣੇ ਕੰਮ ਵਿੱਚ ਕਰ ਲਏ, ਉਹ ਮੈਂ ਉੱਥੇ ਵੀਡੀਓ ਨਹੀਂ ਬਣਾਈ ਹੈਗੀਆਂ, ਤੇ ਹੁਣ ਫੇਰ ਉੱਥੇ ਹੀ ਜਾਣਾ ਪੈਣਾ ਫਿਰ ਥੋੜ੍ਹਾ ਜਿਹਾ।
ਚਲੋ।
ਉਹ ਸਾਹਮਣੇ ਖੜੀ ਜਿਹੜੀ ਭਗਵੰਤ ਮਾਨ ਨੇ ਜਿਹੜੀ ਸੜਕ SSP, ਸੜਕ ਸੁਰੱਖਿਆ force, SSF, ਹਾਂ ਆਹ ਖੜੀ ਸਾਹਮਣੇ ਗੱਡੀ।
SSF SSF।
ਬਹੁਤ ਸੋਹਣੀਆਂ ਗੱਡੀਆਂ ਦਿੱਤੀਆਂ ਭਗਵੰਤ ਮਾਨ ਨੇ, ਮੇਰਾ ਰੂਹ ਖੁਸ਼ ਹੋ ਗਈ ਗੱਡੀ ਦੇਖ ਕੇ ਇਹਨਾਂ ਦੀ ਯਾਰ। ਲੰਘ ਗਈ ਉਹ, ਲੰਘ ਉੱਧਰ, ਆਹ ਲੰਘ
ਟੋਇਟਾ ਪਿੱਕਾ।
ਪਿੱਕਾ ਪਿੱਕਾ।
ਗਏ ਆ। ਪਿੱਕਾ ਪਿੱਕਾ ਲੈਂਦਾ ਪਿੱਕਾ। ਆ ਸਾਡਾ ਕਾਲੂ ਜਾਂਦਾ, ਹਾਏ ਮੇਰਾ ਕਾਲੂ। ਇਹ ਕਿੱਥੇ ਤੇ ਸਾਹਿਬ ਹੈ, ਕਿੱਧਰ ਲੱਗ ਰਹੇ ਇੰਨੇ ਦਿਨ ਹੈ?
ਸਾਤੇ ਕਿੱਥੇ ਸੇਵਾ ਕਰਾਉਂਦਾ, ਹੁਣ ਤਾਂ ਪਤਾ ਨਹੀਂ ਕਿਹਤੇ ਰੋਟੀਆਂ ਖਾਂਦਾ ਇਹ। ਖੁੱਲਿਆ ਨਹੀਂ ਯਾਰ, ਸਾਈਡ ਹੋ ਜਾ, ਸਾਈਡ ਹੋ ਜਾ, ਸਾਈਡ ਹੋ ਜਾ। ਚੱਲ ਆ ਜਾ, ਲਿਆ ਲਿਆ। ਆਉਂਦਿਆਂ ਨੂੰ ਸਾਨੂੰ ਹਨੇਰਾ ਹੀ ਹੋ ਗਿਆ। ਜਦ ਅਸੀਂ ਤੁਰੇ ਉੱਥੇ ਹਨੇਰਾ ਹੀ ਹੋ ਗਿਆ ਆਉਂਦੇ ਨੂੰ। ਤੇ ਮੈਂ ਕਿਹਾ ਸਾਗ ਨੂੰ ਤੜਕਾ ਮੈਂ ਲਾ ਦਿੰਦਾ, ਤੁਸੀਂ ਰੋਟੀ ਬਣਾ ਲਓ। ਆਹ ਤਾਂ ਰੋਟੀ ਲੱਗ ਗਏ ਬਣਨ। ਇਹ ਭਾਈ ਮਿਲ ਗਿਲ ਕੇ ਕੰਮ ਚੱਲਦਾ ਹੁੰਦਾ ਜੇ ਵੀ ਨਾਲੇ ਤੇ। ਅੱਜ ਲੱਗ ਗਿਆ ਜੀ ਪਤਾ ਤੁਹਾਨੂੰ ਵੀ ਕਿੱਦਾਂ ਟਾਈਮ ਲੱਗ ਜਾਂਦਾ ਬਾਹਰ?
ਹਾਂਜੀ, ਕੱਲ। ਹਾਂਜੀ।
ਲੱਗ ਗਿਆ ਨਾ ਪਤਾ ਕਿੱਦਾਂ ਟਾਈਮ ਲੱਗ ਜਾਂਦਾ ਬੰਦੇ ਨੂੰ ਗਏ ਉਹਨੂੰ ਬਾਹਰ। ਇਹਨੇ ਭਾਈ ਮੈਨੂੰ ਫੋਨ ਕਰੀ ਜਾਣੇ, ਹਾਂਜੀ ਹਾਂਜੀ। ਪਰ ਭਾਈ ਰਾਤ ਨੂੰ ਗੱਡੀ ਚਲਾਉਣਾ ਅੱਜ ਕੱਲ੍ਹ ਤਾਂ ਬਹੁਤ ਔਖਾ, ਬਹੁਤ ਲਾਈਟਾਂ ਅੱਖਾਂ 'ਚ ਪੈਂਦੀ। ਮੈਂ ਕੱਲ੍ਹ ਵੀ ਮੈਨੂੰ ਉਦੋਂ ਹਨੇਰਾ ਹੋ ਗਿਆ ਸੀ ਰਾਤ 8 ਕੁ ਵਜੇ ਕਿਤੇ, 8-9 ਵਜੇ ਨੂੰ ਉਦੋਂ ਘਰਾਂ ਪਹੁੰਚਦੇ ਨੂੰ। ਭਾਈ ਬਹੁਤ ਅੱਖਾਂ ਲਾਈਟਾਂ 'ਚ ਪੈਂਦੀਆਂ। ਕੋਸ਼ਿਸ਼ ਕਰਿਆ ਕਰੋ ਵੀ 5-6 ਵਜੇ ਆਪਣੇ ਘਰਾਂ ਪਹੁੰਚਿਆ ਕਰੋ, ਵੱਧ ਤੋਂ ਵੱਧ ਆਪਣੀ ਫੈਮਿਲੀ ਨਾਲ ਸਮਾਂ ਗੁਜ਼ਾਰੋ। ਲੈ ਵੀ ਆਪਣਾ ਤੜਕਾ ਤਾਂ ਲਾ ਦਿੱਤਾ ਇੱਧਰ। ਲੈ ਵੀ ਆਪਣਾ ਤੜਕਾ ਤਿਆਰ ਹੈ। ਤੜਕਾ ਨਹੀਂ, ਤੜਕਾ ਕਟਿੰਗ ਤਿਆਰ ਹੈ ਤੜਕੇ ਦੀ। ਕੌਣ ਕੌਣ ਚਾਹੁੰਦਾ ਜੀ ਵੀਡੀਓ, ਜਿਹੜੇ ਬੰਦੇ ਆਪਣੇ ਨਾਲ ਦੇ ਆ, ਵੀ ਖਾਣੇ ਵਾਲੀ ਵੀਡੀਓ ਹੋਣ, ਫਿਰ ਤਾਂ ਰਿਪੀਟ ਵੀਡੀਓ ਆਉਣਗੀਆਂ। ਮੈਂ ਸੋਚ ਰਿਹਾ ਵੀ ਇੱਕ ਦੋ ਕੁ ਪਾਈਆਂ ਜਾਣ, ਪਰ ਹਾਲੇ ਮੈਂ ਥੋੜ੍ਹਾ ਜਿਹਾ ਬਿਜੀ ਚੱਲ ਰਿਹਾ। ਅੱਜ ਵੀ ਕੋਈ ਥੋੜ੍ਹੇ ਜਿਹੇ ਘਰੇਲੂ ਕੰਮ ਜਿਹੇ ਤੇ ਸਾਰੇ ਕਰੇ। ਲਿਆ ਉੱਧਰ ਤੇਲ ਪਾਇਆ ਵਿੱਚ ਉਹਦੇ?
ਹਾਂ, ਪਾਉਣਾ ਹੈ ਜੀ।
ਲਓ ਵੀ ਤੇਲ ਪਾ ਦਈਏ। ਅੱਗ ਬਲਦੀ ਥੱਲੇ?
ਹਾਂਜੀ।
ਅੱਗ ਤਾਂ ਨਹੀਂ ਬਾਲੀ?
ਅੱਗ ਬਲਦੀ ਹੈ। ਗੈਸ ਘੱਟ ਕਰਤੀ ਤੀ ਮੈਂ, ਤੇਜ਼ ਕਰ ਦੀ।
ਲੈ ਬਈ, ਹਾਂ ਲੈ ਬਈ, ਸਰਸੋਂ ਦਾ ਤੇਲ ਦਾ ਤੜਕਾ, ਅੰਗ ਅੰਗ ਫੜਕਾ। ਜਿਹਨੇ ਖਾਧਾ ਪਿਆਜ਼ ਉਹਦੇ ਹੁੰਦੀ ਨਹੀਂ ਕਦੇ ਖਾਜ। ਤਾਂ ਮੈਂ ਗੱਲਾਂ ਜੋੜਨ ਲੱਗ ਗਿਆ ਯਾਰ ਪੂਰੀਆਂ ਅੱਜ ਤਾਂ। ਨਾਲੇ ਅਦਰਕ ਵੀ ਪਾ ਦੇ ਵਿੱਚੇ। ਮੈਂ ਲਾਉਣਾ ਖੜਮਾ ਜਿਹਾ ਤੜਕਾ ਐਨ। ਹਰੀ ਮਿਰਚ ਤਾਂ ਨਹੀਂ ਪਾਉਣੀ ਜੀ ਵਿੱਚ?
ਨਹੀਂ, ਹਰੀ ਮਿਰਚਾਂ ਠੀਕ ਹੈ ਜੀ।
ਮੈਂ ਕਿਹਾ ਡੱਬੇ ਕੱਢਣ ਗਏ ਤਾਂ ਗੱਡੀ ਚੋਂ ਭੁੱਲ ਗਏ ਤੇ ਇਹ ਕੱਲ੍ਹ ਨੂੰ ਦੇਵਾਂਗੇ ਹੁਣ ਇਹ।
ਹਾਂਜੀ।
ਠੀਕ ਹੈ ਵੀ। ਇੱਧਰ ਮੇਰਾ ਤਾਂ ਤੜਕਾ ਤਿਆਰ ਹੋ ਚੱਲਿਆ, ਇੱਧਰ ਵੀ ਰੋਟੀਆਂ ਫੁੱਲ ਫੁੱਲ ਕੇ ਆ ਰਹੀਆਂ। ਲੈ ਵੀ ਮੈਂ ਕੋ ਪਾ ਟਮਾਟਰ ਪਾ ਵਿੱਚ ਹੁਣ, ਸਾਗ ਲਿਆ ਅੰਦਰ ਤੇ ਵਿੱਚ ਤੇ ਕੱਢ ਕੇ। ਉਹ ਤੇਰੇ ਸਦਕੇ ਗੁਲਾਬ ਜਾਮਣਾ ਘੈਂਟ, ਨਾਈਸ। ਚਲੋ ਲੈ ਹੁਣ ਟਮਾਟਰ ਪਾ ਦੇ ਵਿੱਚ ਆਪਾਂ। ਹੁਣ ਪਾ ਦਈਏ ਆਪਾਂ ਸਾਗ।
ਪੰਜਾਬੀਆਂ ਦੀ ਫੇਵਰੇਟ ਡਿਸ਼। ਫਿਰ ਮੈਂ ਇਹਦੇ ਵਿੱਚ ਪਾਉਂਗਾ ਦੁੱਧ, ਪਤਲਾ ਜਿਹਾ ਰੱਖ ਕੇ ਰੱਖ ਕੇ ਬਣਾਉਣਾ, ਪਤਲਾ ਪਤਲਾ ਜਿਹਾ।
ਗਰਮ ਹੋਣਾ ਨਾ ਫਿਰ ਠੀਕ ਹੋ ਜਾਣਾ।
ਤੁਸੀਂ ਵੀ ਕਦੇ ਸਾਗ ਬਣਾਇਆ ਨਾ, ਕਦੇ ਦੁੱਧ ਵਾਲਾ ਤੜਕਾ ਲਾ ਕੇ ਦੇਖਿਓ। ਪਿਛਲੀ ਵਾਰ ਮੈਂ ਇੱਕ ਵੀਡੀਓ ਬਣਾ ਕੇ ਪਾਈ, ਬਹੁਤ ਵਾਇਰਲ ਹੋਈ ਸੀ, 40-45 ਲੱਖ ਵੀ ਹੋ ਗਿਆ ਮੇਰਾ। ਲਓ ਵੀ, ਨਾਲ ਦੀ ਨਾਲ ਸਾਰੇ ਕੰਮ ਹੋ ਗਏ। ਇੱਦਾਂ ਇੱਕ ਦੂਜੇ ਦੀ ਹੈਲਪ ਕਰੇ ਕਰੋ,
ਬਟਰ
ਕੰਮ 'ਚ ਬਰਕਤ। ਇੱਧਰ ਆਪਣਾ ਤੜਕਾ ਲੱਗ ਚੁੱਕਿਆ, ਤਿਆਰ ਹੈ। ਇਹ ਗਰਮ ਹੁੰਦਾ ਕਿ ਦੁੱਧ ਠੰਡਾ ਸੀ, ਹੁਣ ਸਾਗ ਐਨ ਪੂਰਾ ਗਰਮ ਹੋ ਜਾਊਗਾ। ਇੱਧਰ ਸਾਹਿਬ ਜੀ ਸੁੱਤੇ ਪਏ ਨੇ। ਅੱਜ ਸਾਹਿਬ ਜੀ ਨੇ ਬਹੁਤ ਕੰਮ ਕਰਿਆ। ਪੈ ਜਾ ਪੈ ਜਾ, ਤੈਨੂੰ ਕੁਝ ਨਹੀਂ ਕਹਿੰਦਾ ਮੈਂ। ਸੌਂ ਜਾ ਸੌਂ ਜਾ। ਹਾਂ, ਬੜਾ ਕਹਾ ਮੰਨਦਾ।
ਟੇਢਾ ਕਰ ਲੈ।
ਸਹੀ ਗੱਲ ਹੈ ਜੀ, ਜਿੰਨਾ ਸਾਗ ਨੂੰ ਤੜਕਾ ਲਾਈ ਜਾਂਦਾ ਉਨਾ ਸਵਾਦ ਬਣੀ ਜਾਂਦਾ। ਨਾਲ ਥੋੜ੍ਹੀਆਂ ਮੂਲੀਆਂ ਲੈ ਲਈਆਂ, ਰੋਟੀ ਅੰਦਰ ਚਲੀ ਗਈਆਂ ਤੇ ਰੋਟੀ ਖਾਈਏ ਤੇ ਖੂਚਣ ਜਾਈਏ।